ਸਮਝ ਗਿਆ ਹੈ ਗੁਰੂ ਪੂਰਾ ਹੈ। ਤੇ ਚਰਨ ਫੜ ਲਏ, ਹਜੇ ਮੋਹਰਾਂ ਕੱਢਣ ਨੂੰ ਕਿੱਥੇ ਜੀ ਕਰਦਾ ਸੀ। ਕਹਿੰਦਾ ਪਾਤਸ਼ਾਹ ਪੰਜ ਸੌ ਮੋਹਰ ਕਾਹਦੀ? ਫਿਰ ਕੁਐਸਚਨ ਮਾਰਕ ਖੜਾ ਕਰ ਦਿੱਤਾ, ਪੰਜ ਸੌ ਮੋਹਰ ਕਾਹਦੀ? ਕਹਿੰਦਾ ਮਹਾਰਾਜ ਹਵਾ ਦਾ ਬੁੱਲਾ ਆਇਆ ਤੇ ਜਹਾਜ਼ ਮੇਰਾ ਬਰੇਤੇ ਤੋਂ ਤੁਰ ਪਿਆ। ਤੁਸੀਂ ਕਿੱਥੇ ਬਕਾਲੇ ਦੀ ਧਰਤੀ, ਕਿੱਥੇ ਸਮੁੰਦਰ, ਤੁਸੀਂ ਜਹਾਜ਼ ਕਿੱਦਾਂ ਬੰਨੇ ਲਾਇਆ? ਵੇਖੋ ਹੀਰੇ ਨੂੰ ਚੰਗੀ ਤਰ੍ਹਾਂ ਪਰਖ ਰਿਹਾ ਹੈ ਜੌਹਰੀ। ਗੁਰੂ ਘਰ ਦੀ ਇਮਾਨਤ ਨਹੀਂ ਛੱਡਣੀ ਅਸੀਂ। ਬਾਬਾ ਮੱਖਣ ਸ਼ਾਹ ਲਾਹ ਕੇ ਮੋਢੇ ਤੋਂ ਚੋਲਾ ਜਦੋਂ ਵਿਖਾਇਆ ਤੇ ਸਾਰਾ ਹੀ ਮੋਢਾ ਬਾਪੂ ਗੁਰੂ ਤੇਗ ਬਹਾਦਰ ਸਾਹਿਬ ਦਾ ਛਿੱਲਿਆ ਪਿਆ ਸੀ।